ਭਾਣਾ ਸਿੱਧੂ ਦੇ ਪਿੰਡ ਦੇ ਬੰਦੇ, ਆਸ-ਪਾਸ ਦੇ ਪੜੋਸ ਦੇ ਬਜ਼ੁਰਗ ਬੰਦੇ, ਉਹ ਰੌਲਾ ਪਾ ਪਾ ਕੇ ਕਹਿ ਰਹੇ ਆ ਕਿ ਭਾਣਾ ਸਿੱਧੂ ਵਰਗਾ ਬੰਦਾ ਬਹੁਤ ਘੱਟ ਹੁੰਦਾ।
ਹੂੰ ਹੂੰ
ਚੈਨੀ ਖੋਹ ਦੀ ਗੱਲ ਕਰਦੇ ਹੋ, ਚੋਰੀ ਦੀ ਗੱਲ ਕਰਦੇ ਹੋ, ਉਹ ਤਾਂ ਲੱਖਾਂ ਰੁਪਈਏ ਲੋਕਾਂ ਦੀ ਖਾਤਰ ਆਪ ਖਰਚਦਾ। ਨਾ ਸ਼ਹੀਦ ਦੀਪ ਸਿੱਧੂ ਦਾ ਕਾਤਲਾਂ ਦਾ ਪਤਾ ਲੱਗਾ, ਨਾ ਸਿੱਧੂ ਮੂਸੇਵਾਲੇ ਦੇ ਕਾਤਲਾਂ ਦਾ ਪਤਾ ਲੱਗਾ।
ਹੂੰ ਜੀ
ਨੰਗਲ ਅੰਬੀਆਂ ਜਿਹੜਾ ਕਬੱਡੀ ਖਿਡਾਰੀ ਸੀ ਵਰਲਡ ਦਾ, ਮੈਂ ਸਮਝਦਾ ਉਹਨੇ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਦਾ ਨਾਂ ਤੇ ਕਬੱਡੀ ਕੱਪ ਕਰਾਤਾ, ਉਹਨੂੰ ਸ਼ਹੀਦ ਕਰਤਾ।
ਹੂੰ ਹੂੰ
ਅੱਜ ਭਾਣਾ ਸਿੱਧੂ ਜਿਹਦਾ ਆਪਾਂ ਸਮਝ ਲਓ, ਉਹਦੇ ਤੇ ਇੱਕ ਤੋਂ ਵੱਧ ਇੱਕ ਪਰਚਾ ਪਹਿਲਾਂ ਲੁਧਿਆਣੇ ਤੇ ਕੀਤਾ, ਬਾਅਦ ਚ ਪਟਿਆਲੇ ਤੇ ਕਰਤਾ, ਬੋਰ ਕਰਤਾ, ਅੱਜ ਪਤਾ ਲੱਗਾ ਉਹ ਉੱਥੇ ਕਰਤਾ, ਮੋਹਾਲੀ ਕਰਤਾ ਇੱਕ ਪਰਚਾ।
ਹੂੰ ਹੂੰ ਜੀ। ਇਸ ਹਿਸਾਬ ਨਾਲ ਉਹ ਭਾਣੇ ਸਿੱਧੂ ਦੇ ਪਿੰਡ ਦੇ ਵਿੱਚ ਇੰਨਾ ਇਕੱਠ ਸੀਗਾ, ਲੋਕ ਲੱਖਾਂ ਦੇ ਵਿੱਚ ਉਸਦੇ ਸਮਰਥਕ ਸੀਗੇ, ਤੇ ਫਿਰ ਵੀ ਤੁਹਾਨੂੰ ਕੀ ਲੱਗਦਾ ਇੰਨੇ ਸਮਰਥਕ ਹੋਣ ਦੇ ਨਾਲ ਵੀ ਫਿਰ ਵੀ ਦੁਬਾਰਾ ਦੁਬਾਰਾ ਉਸ ਤੇ ਐਫ ਆਈ ਆਰ ਹੋਈ ਜਾ ਰਹੀ ਹੈ? ਅੱਜ ਮੋਹਾਲੀ ਤੇ ਵੀ ਇੰਨੇ ਸਮਰਥਕ ਹੋਣ ਦੇ ਬਾਵਜੂਦ ਵੀ ਪਰਚਾ ਕਰ ਦਿੱਤਾ ਗਿਆ। ਕਿਸ ਨਜ਼ਰੀਏ ਨਾਲ ਦੇਖਦੇ ਹੋ ਇਸ ਚੀਜ਼ ਨੂੰ?
ਇੱਕ ਪਾਸੇ ਲੱਖਾਂ ਲੋਕ ਨੇ, ਉਹ ਝੂਠ ਮਾਰ ਰਹੇ ਨੇ, ਇੱਕ ਪਾਸੇ ਇੱਕ ਬੰਦਾ ਜਾਂ ਇੱਕ ਲੇਡੀ ਖੜੀ ਹੋ ਕੇ ਕਹਿੰਦੇ ਮੇਰੇ ਨਾਲ ਠੱਗੀ ਮਾਰੀ, ਇਹ ਕੋਈ ਗੱਲ ਇਹ ਹਜਮ ਨਹੀਂ ਨਾ ਹੁੰਦੀ ਗੱਲ।
ਹੂੰ
ਮੈਂ ਤਾਂ ਪੰਜਾਬ ਸਰਕਾਰ ਨੂੰ ਇਹੋ ਹੀ ਕਹਿਣਾ ਚਾਹੁੰਦਾ ਕਿ ਜ਼ੁਲਮ ਜਿਹੜਾ ਹੱਥ ਖੁਦਾ ਦਾ ਵੈਰ ਹੁੰਦਾ, ਇੰਨਾ ਜ਼ੁਲਮ ਨਾ ਕਰੋ।
ਭਾਣਾ ਸਿੱਧੂ ਵੱਲੋਂ ਜਿਸ ਤਰ੍ਹਾਂ ਹੁਣ ਟਰੈਵਲ ਏਜੰਟ ਤੋਂ ਪੈਸੇ ਜਿਹੜੇ ਕੀ ਛੁਡਵਾਏ ਜਾਂਦੇ ਸੀ ਲੋਕਾਂ ਵੱਲੋਂ, ਲੋਕਾਂ ਦੇ ਬਣਾ ਜਿਹੜੀ ਬਲੈਕਮੇਲਿੰਗ ਦਾ ਪਰਚਾ ਵੀ ਜਿਹੜਾ ਕੀ ਹੋਇਆ ਸੀਗਾ, ਉਸ ਤੇ ਕੀ ਕਹਿਣਾ ਤੁਹਾਡਾ?
ਨੌਜਵਾਨ ਜੇ ਕੋਈ ਸੱਚ ਤੇ ਪਹਿਰਾ ਦਿੰਦਾ, ਉਹਨੂੰ ਮਿੰਟ 'ਚ ਪਰਚਾ ਪਾ ਕੇ ਉਹਨੂੰ ਜੇਲ੍ਹ 'ਚ ਭੇਜ ਦਿੱਤਾ ਜਾਂਦਾ।
ਹੂੰ
ਵੱਡੇ ਵੱਡੇ ਬਦਮਾਸ਼ਾਂ ਦੀਆਂ ਇੰਟਰਵਿਊ ਜੇਲ੍ਹਾਂ 'ਚੋਂ ਹੁੰਦੀਆਂ ਨੇ, ਉਹ ਉਹ ਉਹਨਾਂ ਦੇ ਕੋਈ ਪੁੱਛ ਪੜਤਾਲ ਹੀ ਹੈ ਨਹੀਂ।
ਹੂੰ
ਇੱਕ ਪਾਸੇ ਸੱਚ ਬੋਲਣ ਵਾਲਿਆਂ ਨੂੰ ਮੈਂ ਸਮਝਦਾ ਫੜ ਕੇ ਉਹਨਾਂ ਨੂੰ ਜੇਲ੍ਹਾਂ 'ਚ ਧੱਕੀ ਜਾ ਰਹੇ ਆ।
AVP NEWS PUNJAB ਦੇਖ ਰਹੇ ਹੋ ਤੁਸੀਂ ਤੇ ਮੈਂ ਸਿਮਰਨ। ਸੋ ਜੇਕਰ ਗੱਲ ਕਰ ਲਈਏ ਸੋਸ਼ਲ ਵਰਕਰ ਭਾਣਾ ਸਿੱਧੂ ਦੀ, ਤਾਂ ਇਸ ਟਾਈਮ ਜੋ ਪੰਜਾਬ ਦੇ ਵਿੱਚ ਮਾਹੌਲ ਬਣਿਆ ਹੋਇਆ ਹੈ ਤਾਂ ਭਾਣਾ ਸਿੱਧੂ ਦੇ ਉੱਪਰ ਲਗਾਤਾਰ ਐਫ ਆਈ ਆਰ ਦਰਜ ਹੋ ਰਹੀ ਹੈ। ਸੋ ਅਗਰ ਦੂਸਰੇ ਪਾਸੇ ਪੰਜਾਬ ਦੇ ਲੋਕਾਂ ਦੀ ਗੱਲ ਕਰ ਲਈਏ, ਹਰ ਇੱਕ ਸਮਰਥਕ ਜਿਹੜਾ ਕੀ ਹੈ ਭਾਣਾ ਸਿੱਧੂ ਦੇ ਨਾਲ ਖੜਾ ਹੋਇਆ ਹੈ। ਸੋ ਅੱਜ ਦੀ ਤਾਜ਼ਾ ਅਪਡੇਟ ਵੀ ਤੁਹਾਨੂੰ ਦੱਸ ਦਿੰਦੇ ਕਿ ਭਾਣਾ ਸਿੱਧੂ ਦੇ ਪਿੰਡ ਦੇ ਵਿੱਚ ਕਾਫੀ ਲੋਕ ਜਿਹੜੇ ਕੀ ਆ ਲੋਕਾਂ ਦਾ ਇਕੱਠ ਹੋਇਆ, ਲੱਖਾਂ ਦੇ ਵਿੱਚ ਲੋਕਾਂ ਦਾ ਇਕੱਠ ਹੋਇਆ ਤੇ ਭਾਣਾ ਸਿੱਧੂ ਦੇ ਹੱਕ ਦੇ ਵਿੱਚ ਜਿਹੜਾ ਕੀ ਹੈ ਖੜੇ ਨੇ ਲੋਕ। ਤੇ ਇਸ ਦੇ ਨਾਲ ਹੀ ਸੁਣਨ ਦੇ ਵਿੱਚ ਇਹ ਵੀ ਆਇਆ ਕਿ Shiromani Akali Dal party Amritsar Fateh ਦੇ ਕੌਮੀ ਪ੍ਰਧਾਨ ਜਸਕਰਨ ਸਿੰਘ ਕਾਂਗਵਾਲਾ ਵੀ ਉੱਥੇ ਪਹੁੰਚੇ ਨੇ। ਕਿਆ ਇਹ ਗੱਲ ਸੱਚ ਹੈ? ਸਾਡੇ ਨਾਲ ਜ਼ਿਲ੍ਹਾ ਪ੍ਰਧਾਨ ਜਸਵੰਤ ਸਿੰਘ ਚੀਮਾ ਮੌਜੂਦ ਰਹਿਣਗੇ, ਜਿਨ੍ਹਾਂ ਨਾਲ ਅੱਜ ਦੀ ਖਾਸ ਇੰਟਰਵਿਊ ਦੇ ਵਿੱਚ ਗੱਲਬਾਤ ਕਰਦੇ ਆ ਕਿ ਉਹਨਾਂ ਦੇ ਕੌਮੀ ਪ੍ਰਧਾਨ ਅੱਜ ਉੱਥੇ ਪਹੁੰਚੇ ਨੇ ਤੇ ਉਹਨਾਂ ਦਾ ਇਸ ਬਾਰੇ ਕੀ ਕਹਿਣਾ ਹੈ। ਜੀ।
ਜਿੰਨੇ ਜਿੰਨੇ ਵੀ ਪੰਜਾਬ ਦੀ ਗੱਲ ਕੀਤੀ, ਜਿੰਨੇ ਜਿੰਨੇ ਵੀ ਪੰਜਾਬ ਦੇ ਦਰਦ ਨੂੰ
ਹੂੰ
ਆਪਣੇ ਬੋਲਾਂ ਦੇ ਰਾਹੀਂ, ਆਪਣੀ ਲਿਖਤ ਦੇ ਰਾਹੀਂ,
ਹੂੰ
ਆਪਣੀ ਰਚਨਾ ਦੇ ਰਾਹੀਂ ਉਭਾਰਨ ਦੀ ਕੋਸ਼ਿਸ਼ ਕੀਤੀ।
ਜੀ
ਉਹਨੂੰ ਮੌਕੇ ਦੀਆਂ ਸਰਕਾਰਾਂ ਨੇ ਦਬਾਇਆ।
ਜੀ
ਜਿੰਨੇ ਜਿੰਨੇ ਵੀ ਪੰਜਾਬ ਦੇ ਦੁਖਾਂਤ ਨੂੰ ਬੋਲ ਕੇ ਦੱਸਿਆ, ਉਹਨੂੰ ਪੰਜਾਬ ਦੀਆਂ ਮੌਕੇ ਦੀਆਂ ਸੈਂਟਰ ਦੀਆਂ ਸਰਕਾਰਾਂ ਨੇ ਜਾਂ ਤਾਂ ਉੱਤੇ ਪਰਚੇ ਪਾਏ ਜਾਂ ਉਹਨਾਂ ਨੂੰ ਜੇਲ੍ਹਾਂ 'ਚ ਭੇਜ ਦਿੱਤਾ।
ਹੂੰ ਜੀ ਹੂੰ
ਭਾਣਾ ਸਿੱਧੂ ਜਿਵੇਂ ਜੁਝਾਰੂ ਇੱਕ ਮੈਂ ਕਹਿੰਦਾ ਸੂਰਮਾ, ਇਦਾਂ ਹੀ ਦੀਪ ਸਿੱਧੂ ਦੀ ਗੱਲ ਕਰੀਏ, ਜੇ ਉਹਨੇ ਸੱਚ ਤੇ ਪਹਿਰਾ ਦਿੱਤਾ, ਉਹਨੇ ਸਿਧਾਂਤ ਦੀ ਗੱਲ ਕੀਤੀ, ਉਹਨੇ ਮੌਕੇ ਦੀਆਂ ਸਰਕਾਰਾਂ ਨੂੰ ਭੰਡਣਾ ਸ਼ੁਰੂ ਕੀਤਾ, ਕਿਸਾਨਾਂ ਦੇ ਹੱਕ ਜਿਹੜੇ ਖੋਹੇ ਜਾ ਰਹੇ ਸੀ ਉਹਨਾਂ ਦੇ ਹੱਕਾਂ ਦੇ ਵਿੱਚ ਖੜਿਆ।
ਹੂੰ ਜੀ ਹੂੰ ਜੀ
ਜੇ ਛੱਬੀ ਜਨਵਰੀ ਨੂੰ ਲਾਲ ਕਿਲੇ ਤੇ ਕੇਸਰੀ ਨਿਸ਼ਾਨ ਸਾਹਿਬ ਚੜਾਉਣ ਦਾ ਉਹਦਾ ਜਿਹੜਾ ਮਨਸੂਬਾ ਸੀ, ਉਹਦਾ ਇੱਕੋ ਹੀ ਸੀ ਕਿ ਜਦੋਂ ਭਾਰਤੀ ਫੌਜਾਂ ਨੇ ਟੈਂਕ ਚਾੜੇ, ਤੋਪਾਂ ਚਾੜੀਆਂ ਦਰਬਾਰ ਸਾਹਿਬ ਤੇ, ਤੇ ਉੱਥੇ ਤੋਂ ਉਹਨਾਂ ਨੇ ਤਿਰੰਗਾ ਚੜਾਤਾ।
ਹੂੰ ਹੂੰ
ਤੇ ਜਿਹੜਾ ਲਾਲ ਕਿਲਾ ਸੀ, ਉਹ ਲਾਲ ਕਿਲਾ ਕੋਈ ਸੰਸਦ ਨਹੀਂ ਸੀ, ਉਹ ਤਾਂ ਇੱਕ ਕਿਸੇ ਦੀ ਮਾਲਕੀਅਤ ਹੈ।
ਹੂੰ ਜੀ
ਤੇ ਉੱਥੇ ਕੇਸਰੀ ਨਿਸ਼ਾਨ ਸਾਹਿਬ ਚੜਾ ਦੇਣਾ ਕੋਈ ਏਡਾ ਵੱਡਾ ਜੁਰਮ ਹੀ ਨਹੀਂ ਸੀ ਬਣਦਾ।
ਹੂੰ ਹੂੰ
ਤੇ ਨਾ ਤੇ ਉਹਨੇ ਤਿਰੰਗੇ ਦੀ ਇਹ ਉਲੰਘਣਾ ਕੀਤੀ ਸੀ, ਨਾ ਤਿਰੰਗੇ ਦੀ ਉਹਨੇ ਬੇਅਦਬੀ ਕੀਤੀ ਸੀ।
ਹੂੰ
ਤੁਸੀਂ ਇੱਕ ਚੀਜ਼ ਵੇਖੋ, ਜਦੋਂ ਬਾਹਰਲੇ ਦੇਸ਼ਾਂ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਦਾ ਜਾਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ, ਗੁਰੂ ਅਰਜਨ ਦੇਵ ਪਾਤਸ਼ਾਹ ਦਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਜਦੋਂ ਵੀ ਕੋਈ ਜਨਮ ਦਿਹਾੜਾ ਆਉਂਦਾ ਜਾਂ ਪ੍ਰਕਾਸ਼ ਦਿਹਾੜਾ ਆਉਂਦਾ, ਤੇ ਜਿੱਥੇ ਉਹ ਹਕੂਮਤਾਂ ਦੇ ਨਿਸ਼ਾਨ ਝੂਲਦੇ ਨੇ, ਉੱਥੇ ਨਾਲ ਕੇਸਰੀ ਨਿਸ਼ਾਨ ਸਾਹਿਬ ਬਰਾਬਰ ਤੇ ਝੂਲਦਾ।
ਹੂੰ ਜੀ ਹੂੰ
ਪਰ ਜਿਹੜੇ ਦੇਸ਼ ਲਈ ਅਸੀਂ ਪਚਾਸੀ ਪਰਸੈਂਟ ਕੁਰਬਾਨੀਆਂ ਕੀਤੀਆਂ, ਇੱਥੇ ਖੁੱਲ੍ਹ ਕੇ ਬੋਲ ਵੀ ਨਹੀਂ ਸਕਦੇ।
ਹੂੰ
ਮੈਂ ਸਮਝਦਾ ਜੇ ਦੀਪ ਸਿੱਧੂ ਨੇ ਸੱਚ ਤੇ ਪਹਿਰਾ ਦਿੱਤਾ, ਉਹਨੂੰ ਸ਼ਹਾਦਤ ਦੇਣੀ ਪਈ।
ਜੀ ਹੂੰ ਹੂੰ
ਜੇ ਪੰਜਾਬ ਦੁਨੀਆ ਦਾ ਸਰਮੌਰ ਹੈ, ਜੇ ਉਹਨੇ ਸੱਚ ਬੋਲਣਾ ਸ਼ੁਰੂ ਕੀਤਾ, ਜੇ ਉਹਨੇ ਸਿਰ ਤੇ ਪੱਗ ਬੰਨ੍ਹ ਕੇ ਇੱਕ ਮੈਸੇਜ ਦਿੱਤਾ, ਤੇ ਉਹਨੂੰ ਮਾਰ ਏਜੰਸੀਆਂ ਵੱਲੋਂ ਪਤਾ ਨਹੀਂ ਕਿਹਨੇ ਮਾਰਤਾ, ਅਜੇ ਤੱਕ ਨਹੀਂ ਪਤਾ ਲੱਗਾ।
ਹੂੰ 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 ਜੀ
ਨਾ ਸ਼ਹੀਦ ਦੀਪ ਸਿੱਧੂ ਦਾ ਕਾਤਲਾਂ ਦਾ ਪਤਾ ਲੱਗਾ, ਨਾ ਸਿੱਧੂ ਮੂਸੇਵਾਲੇ ਦੇ ਕਾਤਲਾਂ ਦਾ ਪਤਾ ਲੱਗਾ।
ਹੂੰ ਜੀ
ਨੰਗਲ ਅੰਬੀਆਂ ਜਿਹੜਾ ਕਬੱਡੀ ਖਿਡਾਰੀ ਸੀ ਵਰਲਡ ਦਾ, ਮੈਂ ਸਮਝਦਾ ਉਹਨੇ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਦਾ ਨਾਂ ਤੇ ਕਬੱਡੀ ਕੱਪ ਕਰਾਤਾ, ਉਹਨੂੰ ਸ਼ਹੀਦ ਕਰਤਾ।
ਹੂੰ ਹੂੰ ਜੀ
ਮੈਂ ਸਮਝਦਾ ਇਹ ਜਿਹੜੇ ਜੁਰਮ ਨੇ, ਇਹ ਕਿਉਂ ਕੀਤੇ ਜਾ ਰਹੇ ਨੇ?
ਹੂੰ ਹੂੰ
ਅੱਜ ਭਾਣਾ ਸਿੱਧੂ ਜਿਹਦਾ ਆਪਾਂ ਸਮਝ ਲਓ, ਉਹਦੇ ਤੇ ਇੱਕ ਤੋਂ ਵੱਧ ਇੱਕ ਪਰਚਾ ਪਹਿਲਾਂ ਲੁਧਿਆਣੇ ਤੇ ਕੀਤਾ, ਬਾਅਦ ਚ ਪਟਿਆਲੇ ਤੇ ਕਰਤਾ, ਅਬੋਹਰ ਕਰਤਾ, ਅੱਜ ਪਤਾ ਲੱਗਾ ਉਹ ਉੱਥੇ ਕਰਤਾ, ਮੋਹਾਲੀ ਕਰਤਾ ਇੱਕ ਪਰਚਾ।
ਹੂੰ ਹੂੰ ਜੀ ਸਰ, ਜਿਸ ਹਿਸਾਬ ਨਾਲ ਭਾਣੇ ਸਿੱਧੂ ਦੇ ਪਿੰਡ ਦੇ ਵਿੱਚ ਇੰਨਾ ਇਕੱਠ ਸੀਗਾ, ਲੋਕ ਲੱਖਾਂ ਦੇ ਵਿੱਚ ਉਸਦੇ ਸਮਰਥਕ ਸੀਗੇ, ਤੇ ਫਿਰ ਵੀ ਤੁਹਾਨੂੰ ਕੀ ਲੱਗਦਾ ਇੰਨੇ ਸਮਰਥਕ ਹੋਣ ਦੇ ਨਾਲ ਵੀ ਫਿਰ ਵੀ ਦੁਬਾਰਾ ਦੁਬਾਰਾ ਉਸ ਤੇ ਐਫ ਆਈ ਆਰ ਹੋਈ ਜਾ ਰਹੀ ਹੈ? ਅੱਜ ਮੋਹਾਲੀ ਤੇ ਵੀ ਇੰਨੇ ਸਮਰਥਕ ਹੋਣ ਦੇ ਬਾਵਜੂਦ ਵੀ ਪਰਚਾ ਕਰ ਦਿੱਤਾ ਗਿਆ। ਕਿਸ ਨਜ਼ਰੀਏ ਨਾਲ ਦੇਖਦੇ ਹੋ ਇਸ ਚੀਜ਼ ਨੂੰ?
ਗੱਲ ਇਹ ਹੈ ਜੀ, ਦੇਖੋ ਤੁਸੀਂ ਅੱਜ ਉੱਥੇ ਪੰਜ ਲੱਖ ਤੋਂ ਵੱਧ ਜਿਹੜਾ ਇਕੱਠ ਹੈ ਉਹ ਭਾਣਾ ਸਿੱਧੂ ਦੇ ਨਾਲ ਖੜਾ।
ਹੂੰ ਜੀ।
ਜੇ ਮੰਨ ਲਿਆ ਜਾਏ ਕੋਈ ਐਮਐਲਏ ਤੀਹ ਹਜ਼ਾਰ ਵੋਟ ਲੈ ਕੇ, ਕੋਈ ਚਾਲੀ ਹਜ਼ਾਰ ਵੋਟ ਲੈ ਕੇ ਜਿੱਤਦਾ ਨਾ, ਤੇ ਉਹਦੇ ਤੇ ਸਰਕਾਰਾਂ ਅਫਸਰ ਜਿਹੜੇ ਆ ਉਹਦਾ ਹੁਕਮ ਮੰਨਣ ਲੱਗ ਜਾਂਦੇ ਆ ਐਮਐਲਏ ਦਾ।
ਹੂੰ ਹੂੰ ਹੂੰ
ਤੇ ਜਿਹੜੇ ਬੰਦੇ ਦੇ ਨਾਲ ਪੂਰੇ ਪੰਜਾਬ ਦੇ ਵਿੱਚੋਂ ਪੰਜ ਲੱਖ ਤੋਂ ਵੱਧ ਬੰਦਾ ਇਕੱਠਾ ਹੋ ਗਿਆ, ਕੀ ਗੱਲ ਉਹ ਉਹ- ਉਹ ਨਹੀਂ ਉਹਨਾਂ ਨੂੰ ਨਜ਼ਰ ਆਇਆ?
ਹੂੰ ਜੀ।
ਤੁਸੀਂ ਮੈਨੂੰ ਇਹ ਦੱਸੋ, ਭਾਣਾ ਸਿੱਧੂ ਦੇ ਪਿੰਡ ਦੇ ਬੰਦੇ, ਆਸ-ਪਾਸ ਦੇ ਬੰ- ਪੜੋਸ ਦੇ ਬਜ਼ੁਰਗ ਬੰਦੇ, ਉਹ ਰੌਲਾ ਪਾ ਪਾ ਕੇ ਕਹਿ ਰਹੇ ਆ ਕਿ ਭਾਣਾ ਸਿੱਧੂ ਵਰਗਾ ਬੰਦਾ ਬਹੁਤ ਘੱਟ ਹੁੰਦੇ।
ਹੂੰ ਹੂੰ
ਚੈਨੀ ਖੋਹ ਦੀ ਗੱਲ ਕਰਦੇ ਹੋ, ਚੋਰੀ ਦੀ ਗੱਲ ਕਰਦੇ ਹੋ, ਉਹ ਤਾਂ ਲੱਖਾਂ ਰੁਪਈਏ ਲੋਕਾਂ ਦੀ ਖਾਤਰ ਆਪ ਖਰਚਦਾ।
ਹੂੰ ਸੁਣਨ 'ਚ ਇਹ ਵੀ ਆਇਆ ਕਿ ਭਾਣਾ ਸਿੱਧੂ ਵੱਲੋਂ ਜਿਸ ਤਰ੍ਹਾਂ ਹੁਣ ਟਰੈਵਲ ਏਜੰਟ ਤੋਂ ਪੈਸੇ ਜਿਹੜੇ ਕੀ ਹੈ ਛੁਡਵਾਏ ਜਾਂਦੇ ਸੀ ਲੋਕਾਂ ਵੱਲੋਂ, ਲੋਕਾਂ ਦੇ ਉੱਪਰ ਨਾਲ ਜਿਹੜੀ ਬਲੈਕਮੇਲਿੰਗ ਦਾ ਪਰਚਾ ਵੀ ਜਿਹੜਾ ਕੀ ਹੋਇਆ ਸੀਗਾ, ਉਸ ਤੇ ਕੀ ਕਹਿਣਾ ਤੁਹਾਡਾ?
ਉਹਨੇ ਗੱਲ ਇਹ ਆ ਜੀ, ਉਹ ਮੈਂ ਦੱਸ ਰਿਹਾ ਨਾ, ਉਹ ਦੇਖੋ ਜਿਹੜੇ ਏਜੰਟਾਂ ਨੇ, ਕੋਈ ਜ਼ਮੀਨ ਵੇਚ ਕੇ ਆਪਣਾ ਬੱਚਾ ਬਾਹਰ ਭੇਜਣ ਦੀ ਕੋਸ਼ਿਸ਼ ਕਰਦਾ, ਕੋਈ ਪਲਾਟ ਵੇਚ ਦਿੰਦਾ, ਤੇ ਕੋਈ ਪਲਾਟ ਵੇਚ ਕੇ ਕਿਰਾਏ ਤੇ ਚਲ ਜਾਂਦਾ ਮਕਾਨ ਵੇਚ ਕੇ ਵੀ ਮੇਰਾ ਬੱਚਾ ਬਾਹਰ ਚੱਲ ਜੇ।
ਹੂੰ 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 ਜੀ।
ਤੇ ਜੇ ਉਹਨਾਂ ਲੋਕਾਂ ਦੇ ਏਜੰਟਾਂ ਵੱਲੋਂ ਠੱਗੀਆਂ ਮਾਰੀਆਂ ਗਈਆਂ ਹੋਣ, ਤੇ ਜੇ ਉਹਨਾਂ ਦੇ ਪੈਸੇ ਸ- ਅਹ ਭਾਨੇ ਸਿੱਧੂ ਨੇ ਵਾਪਸ ਕਰਾਤੇ ਕਰੋੜਾਂ ਰੁਪਈਆ, ਤੇ ਉਹਨੇ ਕੀ ਜ਼ੁਲਮ ਕਰ ਲਿਆ?
ਹੂੰ ਹੂੰ
ਤੁਸੀਂ ਮੈਨੂੰ ਇਹ ਦੱਸੋ, ਜਦੋਂ ਵੀ ਕੋਈ ਪੰਜਾਬ ਦੀ ਗੱਲ ਚੱਕਦਾ, ਪੰਜਾਬ ਦੇ ਦਲਿਤ ਦੀ ਗੱਲ ਕਰਦਾ, ਤੇ ਉਹਦੇ ਤੇ ਜਾਂ ਤਾਂ ਉਹਨੂੰ ਪਰਚੇ ਕਰਕੇ ਜੇਲ੍ਹ ਭੇਜ ਦਿੰਦੀ ਆ, ਜਾਂ ਉਹਦਾ ਉਹਨੂੰ ਕਾਊਂਟਰ ਕਰ ਦਿੰਦੀ ਆ, ਮਾਰ ਦਿੰਦੀ ਆ।
ਹੂੰ ਤੇ ਇੱਕ ਪਾਸੇ ਇਹ ਵੀ ਸੁਣਨ ਚ ਆਇਆ ਸੀਗਾ ਕਿ ਅਹ, ਜੋ ਲੇਡੀ ਹੈ ਇੰਦਰਜੀਤ ਕੌਰ, ਉਸਨੇ ਵੀ ਜਿਹੜੀ ਕੀ ਹੈ ਬਲੈਕਮੇਲਿੰਗ ਦਾ ਉਸਤੇ ਜਿਹੜੀ ਐਫ ਆਈ ਆਰ ਕਰਵਾਈ ਗਈ ਸੀਗੀ ਭਾਣਾ ਸਿੱਧੂ ਦੇ ਉੱਪਰ, ਉਹ ਵੀ ਕਿਤੇ ਨਾ ਕਿਤੇ ਉਸ ਚੀਜ਼ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਸਰਕਾਰ
ਇੱਕ- ਇੱਕ ਤਰਫ ਟਰੈਵਲ ਏਜੰਟ ਤੋਂ ਪੈਸੇ ਨਿਕਲਵਾਉਣਾ, ਇੱਕ ਤਰਫ ਲੇਡੀਜ਼ ਨੂੰ ਬਲੈਕਮੇਲ ਕਰਨਾ, ਉਹ ਉਹ ਚੀਜ਼ ਕਿਸ ਤਰ੍ਹਾਂ ਦੇਖਦੇ ਹੋ?
ਇੱਕ ਪਾਸੇ ਲੱਖਾਂ ਲੋਕ ਨੇ ਉਹ ਝੂਠ ਮਾਰ ਰਹੇ, ਇੱਕ ਪਾਸੇ ਇੱਕ ਬੰਦਾ ਜਾਂ ਇੱਕ ਲੇਡੀ ਖੜੀ ਹੋ ਕੇ ਕਹਿੰਦੇ ਮੇਰੇ ਨਾਲ ਠੱਗੀ ਮਾਰੀ।
ਹੂੰ
ਇੱਕ ਗੱਲ ਇਹ ਹਜਮ ਨਹੀਂ ਨਾ ਹੁੰਦੀ ਗੱਲ।
ਹੂੰ ਹੂੰ
ਗੱਲ ਇਹ ਆ, ਪੰਚਾਇਤ ਬਣਦੀ ਹੈ ਪੰਜ ਬੰਦਿਆਂ ਦੀ, ਤੇ ਜੇ ਤਿੰਨ ਬੰਦੇ ਇੱਕ ਪਾਸੇ ਖੜ ਜਾਣ ਨਾ ਪੰਚਾਇਤ ਦੇ ਪਿੰਡ ਦੇ, ਤੇ ਉਹ ਸੱਚ ਮੰਨੀ ਜਾਂਦੀ ਹੈ ਗੱਲ।
ਜੀ। ਹੂੰ।
ਇੱਕ ਪਾਸੇ ਪੰਜ ਸੱਤ ਲੱਖ ਦਾ ਹਜੂਮ ਬਗੈਰ ਸੱਦੇ ਤੋਂ ਅੱਜ ਉੱਥੇ ਇਕੱਠਾ ਹੋ ਗਿਆ, ਤੇ ਜੇ ਇੱਕ ਲੇਡੀ ਦੇ ਕਹਿਣ ਤੇ ਆਪਾਂ ਕਹਿ ਦਈਏ ਭਾਣਾ ਸਿੱਧੂ ਠੱਗ ਆ ਜਾਂ ਚੋਰ ਆ, ਗੱਲ ਨਹੀਂ ਨਾ ਬਣ- ਬਣਦੀ।
ਹੂੰ। ਜੀ। ਹੂੰ। ਸੁਣਨ ਚ ਇਹ ਵੀ ਹੈ, Shiromani Akali Dal Amritsar ਫਤਿਹ ਦੇ ਜੋ ਕੌਮੀ ਮੀਤ ਪ੍ਰਧਾਨ ਨੇ ਜਸਕਰਨ ਸਿੰਘ ਜੀ, ਕੌਮੀ ਪ੍ਰਧਾਨ ਜਸਕਰਨ ਸਿੰਘ ਕਾਂਗਵਾਲਾ, ਤੇ ਉਹ ਵੀ ਪਹੁੰਚੇ ਹੋਏ ਸੀਗੇ।
ਕੌਮੀ ਪ੍ਰਧਾਨ ਬਿਲਕੁਲ ਪਹੁੰਚੇ ਆ।
ਜੀ।
ਹਰ ਇੱਕ ਦਾ ਫਰਜ਼ ਬਣਦਾ, ਹਰ ਇੱਕ ਦਾ ਨੂੰ ਜਿਹੜਾ ਪੰਜਾਬ ਦਾ ਦਰਦ ਰੱਖਣ ਵਾਲੇ ਨੂੰ ਉਹਦਾ ਫਰਜ਼ ਬਣਦਾ, ਜਦੋਂ ਇਹੋ ਜਿਹਾ ਇਕੱਠ ਕੋਈ ਹੁੰਦਾ ਉੱਥੇ ਪਹੁੰਚਣਾ ਚਾਹੀਦਾ।
ਹੂੰ। ਜੀ।
ਮੈਂ ਤਾਂ ਪੰਜਾਬ ਸਰਕਾਰ ਨੂੰ ਇਹੋ ਹੀ ਕਹਿਣਾ ਚਾਹੁੰਦਾ ਕਿ ਜ਼ੁਲਮ ਜਿਹੜਾ ਹੱਥ ਖੁਦਾ ਦਾ ਵੈਰ ਹੁੰਦਾ, ਇੰਨਾ ਜ਼ੁਲਮ ਨਾ ਕਰੋ।
ਹੂੰ।
ਇਹ ਜ਼ੁਲਮ ਮਾੜਾ, ਜਿੰਨੇ ਜਿੰਨੇ ਵੀ ਜ਼ੁਲਮ ਕੀਤਾ ਉਹਦੀਆਂ ਪੁਸ਼ਤਾਂ ਖਤਮ ਹੋ ਗਈਆਂ, ਉਹਦੀਆਂ ਮੈਂ ਕਹਿੰਦਾ ਜੜ੍ਹਾਂ ਪੱਟੀਆਂ ਗਈਆਂ।
ਹੂੰ। ਜੀ।
ਪੰਜਾਬ ਦੇ ਵਿੱਚ ਪਤਾ ਨਹੀਂ ਕਿਹਦੇ ਇਸ਼ਾਰੇ ਤੇ ਐਡਾ ਜ਼ੁਲਮ ਹੋ ਰਿਹਾ, ਨੌਜਵਾਨਾਂ ਦੀ ਫੜੋ ਫੜੀ ਹੋ ਰਹੀ ਹੈ।
ਹੂੰ।
ਮੈਂ ਕਹਿੰਦਾ ਨੌਜਵਾਨ ਜੇ ਕੋਈ ਸੱਚ ਤੇ ਪਹਿਰਾ ਦਿੰਦਾ, ਉਹਨੂੰ ਮਿੰਟ 'ਚ ਪਰਚਾ ਪਾ ਕੇ ਉਹਨੂੰ ਜੇਲ੍ਹ 'ਚ ਭੇਜ ਦਿੱਤਾ ਜਾਂਦਾ।
ਹੂੰ।
ਵੱਡੇ ਵੱਡੇ ਬਦਮਾਸ਼ਾਂ ਦੀਆਂ ਇੰਟਰਵਿਊ ਜੇਲ੍ਹਾਂ 'ਚੋਂ ਹੁੰਦੀਆਂ ਨੇ, ਉਹ ਉਹ ਉਹਨਾਂ ਦੇ ਕੋਈ ਪੁੱਛ ਪੜਤਾਲ ਹੀ ਹੈ ਨਹੀਂ।
ਹੂੰ।
ਇੱਕ ਪਾਸੇ ਸੱਚ ਬੋਲਣ ਵਾਲਿਆਂ ਨੂੰ ਮੈਂ ਸਮਝਦਾ ਫੜ ਕੇ ਉਹਨਾਂ ਨੂੰ ਜੇਲ੍ਹਾਂ 'ਚ ਧੱਕੀ ਜਾ ਰਹੇ ਆ।
ਜੀ। ਹੂੰ।
ਮੈਂ ਕਹਿੰਦਾ ਪੰਜਾਬ ਤੁਰ ਕਿਸ ਪਾਸੇ ਨੂੰ ਪਿਆ।
ਹੂੰ।
ਪੰਜਾਬ ਦੀ ਸਰਕਾਰ ਜਿਹੜੀ ਆ, ਇਹ ਆਪਣਿਆਂ ਨੂੰ ਮੈਂ ਨਾ ਸਮਝਣ ਤੋਂ ਬਾਹਰ ਹੋ ਗਈ ਗੱਲ।
ਜੀ।
ਜਿਹੜਾ ਕੰਮ ਸਰਕਾਰ ਨੇ ਕਰਨਾ ਸੀ ਉਹ ਨੌਜਵਾਨ ਕਰ ਰਹੇ ਆ।
ਹੂੰ।
ਜਿਹੜਾ ਨੌਜਵਾਨ ਉਹ ਕੰਮ ਕਰਦਾ, ਸਰਕਾਰ ਨੂੰ ਹਜਮ ਨਹੀਂ ਹੁੰਦਾ, ਉਹਦੇ ਤੋਂ ਤਕਲੀਫ ਮਹਿਸੂਸ ਹੋਣ ਲੱਗ ਜਾਂਦੀ ਆ ਕਿ ਅਸੀਂ ਤੇ ਇਹ ਕੰਮ ਕਰ ਨਹੀਂ ਸਕੇ, ਇਹ ਕਿੱਦਾਂ ਕਰਨ ਲੱਗ ਗਏ?
ਹੂੰ।
ਤੁਸੀਂ ਮੈਨੂੰ ਇਹ ਦੱਸੋ, ਇੱਕ ਉਹ ਝੋਟਾ ਆ, ਉਹ ਨਸ਼ੇ ਵਾਲਿਆਂ ਨੂੰ ਫੜਾਉਂਦਾ, ਉਹਦੇ ਤੇ ਕਈ ਹਮਲੇ ਕਰਾਤੇ, ਪਿੱਛੇ ਉਹ ਵਿਚਾਰਾ ਨੌਂ ਮਹੀਨੇ ਅੰਦਰ ਰਹਿ ਕੇ ਆਇਆ।
ਹੂੰ। ਹੂੰ। ਹੂੰ।
ਇੱਕ ਹੁਣ ਭਾਣਾ ਸਿੱਧੂ ਆ, ਇਹਨੂੰ ਗੇੜੀ ਚ ਲੈ ਲਿਆ।
ਹੂੰ।
ਹੁਣ ਜਿਹੜੇ ਬੰਦੇ ਪੰਜਾਬ ਦਾ ਦਰਦ ਰੱਖਣ ਵਾਲੇ ਜੇ ਕੋਈ ਸਹੀ ਕੰਮ ਕਰਦੇ ਆ ਤੇ ਯਾਰੋ ਪ੍ਰਸ਼ਾਸਨ ਨੂੰ ਤੇ ਚਾਹੀਦਾ ਉਹਨਾਂ ਨੂੰ ਸ਼ਾਬਾਸ਼ ਦੇਣੀ, ਸਰਕਾਰ ਨੂੰ ਚਾਹੀਦਾ ਉਹਨਾਂ ਨੂੰ ਸ਼ਾਬਾਸ਼ ਦੇਣੀ, ਤੇ ਉਲਟਾ ਉਹਨਾਂ ਤੇ ਪਰਚੇ ਦਰਜ ਕਰੀ ਜਾ ਰਹੇ ਆ।
ਹੂੰ। ਜੀ। ਹੂੰ।
ਸੋ ਮੈਂ ਤਾਂ ਇਹ ਕਹਿਣਾ ਕਿ ਪੰਜਾਬ ਜਿਹੜਾ ਨਾ ਲਵਾਰਸ ਹੋ ਗਿਆ, ਪੰਜਾਬ ਦਾ ਕੋਈ ਵਾਰਸ ਨਹੀਂ ਰਿਹਾ।
ਜੀ।
ਇਸ ਟਾਈਮ ਪੰਜਾਬ ਇੱਕ ਜਿਵੇਂ ਨਾ ਕਹਿੰਦੇ ਆ ਵੀ ਸੱਚ ਬੋਲਣਾ ਹੀ ਇੱਥੇ ਗੁਨਾਹ ਹੈ।
ਹੂੰ।
ਜਿਹੜਾ ਸੱਚ ਬੋਲਦਾ ਜਾਂ ਤੇ ਉਹਨੂੰ ਇੱਥੋਂ ਭੱਜਣਾ ਚਾਹੀਦਾ, ਦੌੜ ਜਾਣਾ ਚਾਹੀਦਾ, ਇੱਥੋਂ ਨਿਕਲ ਜਾਣਾ ਚਾਹੀਦਾ, ਕਿਉਂਕਿ ਸੱਚ ਬੋਲਣ ਵਾਲੇ ਤੇ ਪਰਚਾ ਹੋ ਜਾਣਾ।
ਹੂੰ। ਜੀ।
ਜੇ ਮੈਂ ਬੋਲ ਰਿਹਾ, ਹੋ ਸਕਦਾ ਮੇਰੇ ਤੇ ਪਰਚਾ ਕਰ ਦੇਣ, ਕਿਉਂਕਿ ਮੈਂ ਜੇ ਬੋਲ ਰਿਹਾ, ਮੈਂ ਸਰਕਾਰ ਦੇ ਇੱਥੇ ਜਿਹੜਾ ਸਰਕਾਰ ਦੇ ਖਿਲਾਫ ਬੋਲਦਾ, ਕਿਉਂਕਿ ਸਰ- ਤੁਸੀਂ ਮੈਨੂੰ ਇਹ ਦੱਸੋ, ਪੁਰਾਣੇ ਲੀਡਰ ਵੀ ਚੁਣੇ ਜਾਂਦੇ ਸੀ, ਸਰਕਾਰਾਂ ਵੀ ਬਣਦੀਆਂ ਸੀ, ਲੋਕ ਸ਼ਰੇਆਮ ਗਾਲਾਂ ਕੱਢ ਦਿੰਦੇ ਸੀ, ਗਾਲਾਂ ਕੱਢਦੇ ਸੀ, ਉਹ ਕੋਈ ਉਹਨਾਂ ਹੱਸ ਕੇ ਚੱਲ ਜਾਣਾ, ਕੋਈ ਬੋਲਦਾ ਨਹੀਂ ਸੀ।
ਹੂੰ। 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 ਜੀ। ਹੂੰ। ਹੂੰ।
ਪਰ ਹੁਣ ਤਾਂ ਇਹ ਆ ਜਿਵੇਂ ਵੱਟ ਦਾ ਵੈਰ ਨਹੀਂ ਹੁੰਦਾ ਵੀ ਇਹਨੂੰ ਮਾਰ ਹੀ ਦੇਣਾ, ਤੁਸੀਂ ਪਿੱਛੇ ਲੜਾਈਆਂ ਵੇਖੀ ਆ, ਉਹ ਵੱਟ ਪਿੱਛੇ ਬੰਦਾ ਮਾਰ ਦਿੰਦੇ ਸੀ।
ਜੀ। ਹੂੰ। ਜੀ। ਹੂੰ।
ਹੁਣ ਜੇ ਕੋਈ ਪੋਸਟ ਪਾ ਦਿੰਦਾ ਸਰਕਾਰ ਦੇ ਖਿਲਾਫ, ਉਹਨੂੰ ਫੜ ਲੈਂਦੇ ਆ।
ਹੂੰ।
ਜੇ ਕੋਈ ਚੱਜ ਦਾ ਕੰਮ ਕਰਦਾ, ਉਹਨੂੰ ਫੜ ਲੈਂਦੇ ਆ।
ਹੂੰ।
ਜੇ ਕੋਈ ਸਰਕਾਰ ਦੇ ਖਿਲਾਫ ਬੋਲ ਪੈਂਦਾ, ਉਹਨੂੰ ਫੜ ਲੈਂਦੇ ਆ।
ਹੂੰ।
ਮੈਂ ਕਹਿੰਦਾ ਬਿਲਕੁਲ ਹੀ ਜ਼ਬਾਨ ਬੰਦ ਕਰਤੀ, ਬਿਲਕੁਲ ਜ਼ਬਾਨ ਵੀ ਬੰਦ ਤੇ ਕਲਮ ਵੀ ਬੰਦ ਤੇ ਦੇਖਣਾ ਵੀ ਬੰਦ। ਤੇ ਇਹਨਾਂ ਨੂੰ ਇੱਕ ਚੀਜ਼ ਚਾਹੀਦੀ ਆ, ਹੁਣ ਮੇਰੀ ਇੱਕ ਸਲਾਹ ਹੈ, ਸਰਕਾਰ ਨੂੰ ਚਾਹੀਦਾ ਪੰਜਾਬ ਦੇ ਨਾ ਕੋਈ ਵੱਡੀ ਸਾਰੀ ਕੰਧ ਕਰ ਦਿੱਤੀ ਜਾਏ, ਜਿੰਨੇ ਸੱਚ ਬੋਲਣ ਵਾਲੇ ਆ ਕੋਈ ਵੱਡੀ ਜੇਲ੍ਹ ਬਣਾ ਕੇ ਇਕੱਠੇ ਉਹਨਾਂ ਨੂੰ ਉੱਥੇ ਤਾੜ ਦਿੱਤਾ ਜਾਏ, ਕੱਲੇ ਕੱਲੇ ਨੂੰ ਕੱਢ ਕੇ ਮੈਂ ਕਹਿੰਦਾ ਰੋਜ਼ ਪੰਜ ਚਾਰ ਮਾਰ ਦਿੱਤੇ ਜਾਣ, ਜਾਂ ਤਾਂ ਖਤਮ ਕਰ ਦਿਓ ਤੇ ਨਹੀਂ ਤੇ ਪੰਜਾਬ।
ਜੀ। ਹੂੰ। ਇਹ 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 ਚੀਜ਼ ਕਿਉਂ ਕਹਿ ਰਹੇ ਹੋ ਤੁਸੀਂ? ਕੀ ਲੱਗਦਾ ਤੁਹਾਨੂੰ, ਕਿਸ ਤਰ੍ਹਾਂ ਦਾ ਮਾਹੌਲ ਲੱਗ ਰਿਹਾ ਜੋ ਤੁਹਾਨੂੰ ਇਹ ਚੀਜ਼ ਅੱਜ ਬੋਲਣੀ ਪੈ ਰਹੀ ਹੈ?
ਮੈਂ ਕਹਿ ਰਿਹਾ ਜਿਹੜਾ ਵੀ ਸੱਚ ਬੋਲਦਾ ਉਹ ਮੈਂ ਕਹਿੰਦਾ ਉਹਨੂੰ ਉਹਨੂੰ ਫੜ ਕੇ ਉੱਤੇ ਪਰਚੇ ਦਰਜ ਕਰੀ ਜਾਂਦੇ ਝੂਠੇ, ਉਹਨੂੰ ਜੇਲ੍ਹਾਂ 'ਚ ਭੇਜੀ ਜਾਂਦੇ।
ਹੂੰ। ਹੂੰ।
ਦੱਸੋ ਕਰੀਏ ਕੀ ਹੁਣ?
ਜੀ। ਬੇਕਸੂਰ ਨੂੰ ਯਾਨੀ ਕਿ।
ਕਿੱਥੇ ਹੁਣ ਕਿੱਥੇ ਤੁਰ ਜਾਈਏ, ਕੀ ਕਰੀਏ ਹੁਣ?
ਜੀ। ਹੂੰ।
ਕੀ ਜੇ ਤਾਂ ਜੇ ਤਾਂ ਸੱਚ ਬੋਲਣਾ ਤੇ ਸੱਚੇ ਬੰਦੇ ਕੋਲ ਰਿਹਾ ਨਹੀਂ ਜਾਂਦਾ, ਉਹ ਤਾਂ ਬੋਲੇਗਾ ਬੋਲੇਗਾ।
ਹੂੰ। ਹੂੰ। ਜੀ।
ਜੇ ਸਰਕਾਰ ਧੱਕਾ ਕਰ ਰਹੀ ਹੈ, ਉਹਦਾ ਬੋਲਣਾ, ਉਹਨੇ ਬੋਲਣਾ ਹੀ ਬੋਲਣਾ।
ਹੂੰ।
ਜੇ ਪਿੱਛੇ ਬਾਦਲਾਂ ਦੀ ਸਰਕਾਰ ਸੀ, ਅਸੀਂ ਉਦੋਂ ਵੀ ਬੋਲਦੇ ਰਹੇ ਹਾਂ, ਅਸੀਂ ਉਦੋਂ ਵੀ ਰੌਲਾ ਪਾਉਂਦੇ ਰਹੇ ਹਾਂ।
ਜੀ।
ਮੇਰੇ ਤੇ ਉਦੋਂ ਕਈ ਵਾਰੀ ਸੱਤ ਇਕਵੰਜਾ ਦਾ ਪਰਚਾ ਦਰਜ ਹੋਇਆ।
ਹੂੰ।
ਤੇ ਅੱਜ ਵੀ ਜੇ ਸਰਕਾਰ ਕਵੇ ਨਾ ਇਹ ਸੱਚ ਨੂੰ ਦਬਾ ਲੂਗੀ, ਤੇ ਬੜਾ ਔਖਾ।
ਹੂੰ। ਹੂੰ। ਜੀ।
ਜਦੋਂ ਇਹ ਜਮਾਲਾ ਮੁਖੀ ਫਟਦਾ ਨਾ, ਫਿਰ ਸੰਭਾਲਿਆ ਨਹੀਂ ਜਾਂਦਾ।
ਹੂੰ।
ਅੱਜ ਉੱਥੇ ਇਕੱਠ ਹੋਇਆ ਤੇ ਇਕੱਠ ਕਈ ਵਾਰੀ ਪਤਾ ਕੀ ਹੁੰਦਾ, ਸਰਕਾਰਾਂ ਦਾ ਭੁਲੇਖਾ ਹੁੰਦਾ ਵੀ ਹੋ ਸਕਦਾ ਇਕੱਠ ਇੰਨਾ ਹੀ ਸੀ, ਇਹ ਇਹ ਹੁਣ ਘਟ ਜਾਣਾ।
ਹੂੰ। ਹੂੰ।
ਇਹ ਇਕੱਠ ਘਟਣਾ ਨਹੀਂ, ਇਹ ਹੋਰ ਵਧਣਾ।
ਹੂੰ। ਹੂੰ। ਜੀ।
ਜਿੰਨੇ ਜੁਰਮ ਸਰਕਾਰਾਂ ਦੇ ਵੱਧ ਜਾਂਦੇ ਆ, ਓਨੇ ਲੋਕ ਜਿਹੜੇ ਆ ਨਾ ਫਿਰ ਉਹ ਨਿਕਲਦੇ ਆ ਬਾਹਰ ਸੜਕਾਂ ਤੇ ਕਿ ਦੇਖੀ ਜਾਊ ਜੋ ਹੋਊ, ਕਿੰਨੇ ਕੁ ਮਾਰ ਦੇਣਗੇ।
ਹੂੰ। ਹੂੰ। ਜੀ। ਹੂੰ।
ਸੋ ਇਹ ਜਿਹੜੀ ਜਦੋਂ ਜੁਰਮ ਵੱਧ ਜਾਂਦੇ ਆ ਤੇ ਲੋਕ ਫਿਰ ਉਹਨਾਂ ਸਹਿਣੇ ਉਹਨਾਂ ਲਈ ਔਖਾ ਹੋ ਜਾਂਦੇ ਆ।
ਹੂੰ।
ਸਰਕਾਰ ਦੇ ਹੁਣ ਜੁਰਮ ਜਿਹੜੇ ਆ ਇੰਨੇ ਕੁ ਵੱਧ ਗਏ। ਦੇਖੋ ਬਾਦਲਾਂ ਨੇ ਜ਼ੁਲਮ ਕੀਤੇ, ਮੈਂ ਨਾ ਨਾਮੋ ਨਿਸ਼ਾਨ ਖਤਮ ਹੋ ਗਿਆ।
ਜੀ।
ਨਹੀਂ ਤਾਂ ਵੀਹ ਬਾਈ ਪੱਚੀ ਤੀਹ ਸੀਟਾਂ ਲਈ ਜਾਂਦੇ ਹੁੰਦੇ ਸੀ, ਉਹ ਵਿਪਕਸ਼ 'ਚ ਬਹਿੰਦੇ ਸੀ। ਅੱਜ ਪਤਾ ਹੀ ਨਹੀਂ ਉਹ ਕੀ, ਉਹ ਦੋ ਇੱਕ ਦੋ ਐਮਐਲਏ ਉਹਨਾਂ ਦੇ ਜਾਂ ਫਿਰ ਬਾਕੀ ਖਤਮ।
ਹੂੰ।
ਪੰਜ ਵਾਰੀ ਮੁੱਖ ਮੰਤਰੀ ਰਹਿਣ ਵਾਲੀ ਪਾਰਟੀ ਅੱਜ ਮੈਂ ਕਹਿੰਦਾ ਨਿਹੱਥੀ ਕਰਤੀ ਪੰਜਾਬ ਦੇ ਲੋਕਾਂ ਨੇ। ਤੇ ਜਿਹੜੇ ਇਹ ਇਹਨਾਂ ਦੇ ਕੰਧਾਂ ਤੇ ਮੈਂ ਕਹਿੰਦਾ ਆ, ਮੈਂ ਸਵੇਰੇ ਵੇਖ ਰਿਹਾ ਸੀ ਲੋਕ ਕੰਧਾਂ ਦੇ ਨਾਲ ਲਿਖ ਕੇ ਭਜਾ ਰਹੇ ਪਿੰਡਾਂ ਚੋਂ, ਇਹਨੂੰ ਮਿਟਾਓ।
ਜੀ। ਹੂੰ।
ਨਹੀਂ ਤੇ ਜਿੱਦਾਂ ਇਕੱਠ ਇਹਨਾਂ ਆ ਹੋਇਆ ਨਾ, ਆ ਮੁੰਡਿਆਂ ਦੀ ਖਾਤਰ ਹੋ ਰਿਹਾ, ਭਾਣਾ ਸਿੱਧੂ ਦੇ ਹੋਰਾਂ ਦੀ ਖਾਤਰ।
ਹੂੰ। ਜੀ।
ਇਦਾਂ ਕੱਟ ਆਮ ਪਾਰਟੀ ਦੇ ਹੁੰਦੇ ਸੀ, ਪਰ ਇਹਨਾਂ ਨੂੰ ਸਬਕ ਲੈਣਾ ਚਾਹੀਦਾ ਕਿ ਲੋਕ ਤੁਹਾਡੇ ਇੰਨੇ ਖਿਲਾਫ ਕਿਉਂ ਹੋ ਗਏ?
ਹੂੰ ਹੂੰ
ਦੋ ਸਾਲਾਂ 'ਚ ਹੀ ਖਿਲਾਫ ਹੋ ਗਏ। ਕੋਈ ਤਾਂ ਟਰਮ ਲੰਘ ਜਾਂਦੀ ਹੈ ਨਾ, ਟਰਮ ਲੰਘਾ ਕੇ ਫਿਰ ਦੂਜੀ ਵੀ ਲੈ ਲੈਂਦੇ ਆ।
ਹੂੰ
ਤੇ ਇਹਨਾਂ ਦੇ ਤੇ ਦਸ ਸਾਲ ਹੀ ਅਜੇ ਦੋ ਹੋਏ ਆ। ਦੋ ਸਾਲਾਂ ਦੇ ਵਿੱਚ ਮੈਂ ਸਮਝਦਾ ਇਹਨਾਂ ਨੂੰ ਸਮਝ ਨਹੀਂ ਆ ਰਹੀ।
ਹੂੰ
ਇਹ ਇਹ ਸਾਰਾ ਜ਼ੋਰ ਇਹਨਾਂ ਮੁੰਡਿਆਂ ਤੇ, ਜਿਹੜਾ ਚੱਜ ਦਾ ਕੰਮ ਕਰਦਾ ਉਹਦੇ ਤੇ ਉਹਨੂੰ ਡਾਂਗ ਫੇਰਨ ਤੇ ਲਾਇਆ।
ਜੀ
ਸੋ ਮੇਰੀ ਬੇਨਤੀ ਹੈ ਤੁਹਾਡੇ ਚੈਨਲ ਰਾਹੀਂ, ਹੋ ਸਕਦਾ ਕਿ ਥੋੜੀ ਬਹੁਤੀ ਮੱਤ ਆ ਜੇ ਇਹਨਾਂ ਨੂੰ ਤੇ ਸੰਭਲ ਜਾਓ, ਇੰਨਾ ਜੁਰਮ ਨਾ ਕਰੋ।
ਜੀ ਹੂੰ
ਅੱਤ ਖੁਦਾ ਦਾ ਵੈਰ ਹੁੰਦਾ ਜੇ। ਜਿਹੜਾ ਜੁਰਮ ਹੈ ਉਹ ਜੁਰਮ ਲੋਕ ਜਿਹੜੇ ਅਣਖੀ ਨੇ ਪੰਜਾਬ ਦੇ, ਉਹਨਾਂ ਕਿਸੇ ਦਾ ਨਹੀਂ ਸਹਿਆ ਤੇ ਤੁਹਾਡਾ ਵੀ ਨਹੀਂ ਸਹਿਣਾ।
ਹੂੰ ਜੀ
ਸੋ ਮੇਰੀ ਤਾਂ ਇਹੋ ਹੀ ਤੁਹਾਡੇ ਚੈਨਲ ਰਾਹੀਂ ਬੇਨਤੀ ਹੈ ਕਿ ਭਾਨੇ ਸਿੱਧੂ ਨੂੰ ਰਿਹਾ ਕਰੋ।
ਜੀ ਹੂੰ
ਅਵਾਮ ਉਹਦੇ ਨਾਲ ਖੜ ਗਿਆ। ਜਿਹੜਾ ਚੱਜ ਦਾ ਕੰਮ ਕਰਨਾ ਸੀ ਉਹ ਤਾਂ ਕੀਤਾ ਨਹੀਂ।
ਹੂੰ
ਨਸ਼ੇ ਵਾਲੇ ਨਹੀਂ ਫੜ ਰਹੇ ਤੁਸੀਂ। ਤੁਸੀਂ ਜਗ੍ਹਾ ਜਗ੍ਹਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋ ਰਹੀ ਹੈ, ਉਹ ਤਾਂ ਫੜ ਨਹੀਂ ਰਹੇ। ਚੱਜ ਦਾ ਕੰਮ ਕਰਨ ਵਾਲੇ ਜਿਹੜੇ ਬੰਦੇ ਆ, ਜੇ ਕੋਈ ਸੱਚ ਬੋਲਣ ਵਾਲੇ ਆ ਜਾਂ ਕੋਈ ਜੇ ਕੋਈ ਜੁਰਮ ਦਾ ਟਾਕਰਾ ਕਰਨ ਵਾਲੇ ਬੰਦੇ, ਉਹਨਾਂ ਦੇ ਪਰਚੇ ਦਰਜ ਕਰੀ ਜਾ ਰਹੇ। ਸੋ ਇਹ ਜਿਹੜੀ ਨੀਤੀ ਆ ਨਾ, ਇਹ ਜੇ ਨਾ ਛੱਡੀ, ਆਮ ਪਾਰਟੀ ਦਾ ਨਾਂ ਹੀ ਰਹਿ ਜੂਗਾ ਕਿ ਕੋਈ ਹੁੰਦੀ ਸੀ ਆਮ ਪਾਰਟੀ, ਖਤਮ ਹੋ ਜਾਂਦੇ।
ਜੀ
ਤੇ ਬੜੇ ਬੜੇ ਖੱਬੀ ਖਾਂ ਆ ਕੇ ਚੱਲ ਗਏ। ਇਹ ਤਾਂ ਅਜੇ ਕੱਲ ਦੀ ਗੱਲ ਹੈ, ਇਹ ਤਾਂ ਅਜੇ ਪੈਦਾ ਹੀ ਹੁਣ ਹੋਇਆ।
ਹੂੰ
ਇਹ ਤਾਂ ਵੱਡੇ ਵੱਡੀਆਂ ਪਾਰਟੀਆਂ ਬੜੀਆਂ ਆਈਆਂ, ਬੜੀਆਂ ਗਈਆਂ, ਕਈ ਆਏ ਕਈ ਗਏ।
ਹੂੰ
ਇੱਥੇ ਮੈਂ ਕਹਿੰਦਾ ਸਿਕੰਦਰ ਵਰਗੇ ਤੁਰ ਗਏ, ਇਹਨਾਂ ਦੀ ਤਾਂ ਗੱਲ ਹੀ ਕੱਖ ਨਹੀਂ।
ਜੀ
ਅਸੀਂ ਉਸ ਰਾਜ ਦੇ ਵਾਰਸ ਹਾਂ ਜਿਹੜੇ ਰਾਜ ਦੇ ਵਿੱਚ ਕਿਸੇ ਵੀ ਨਾਲ ਧੱਕਾ ਨਹੀਂ ਹੋਇਆ, ਕਿਸੇ ਦਾ ਧਰਮ ਦੇ ਉੱਤੇ ਅਟੈਕ ਨਹੀਂ ਹੋਇਆ, ਕਿਸੇ ਦਾ ਕੋਈ ਧਾਰਮਿਕ ਸਥਾਨ ਨਹੀਂ ਢਹਿਆ ਗਿਆ।
ਜੀ ਹੂੰ
ਤੇ ਅੱਜ ਸਾਡੇ ਜਗ੍ਹਾ ਜਗ੍ਹਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋ ਰਹੀ ਹੈ। ਅਸੀਂ ਚੀਕਾਂ ਮਾਰ ਰਹੇ ਹਾਂ, ਰੌਲਾ ਪਾ ਰਹੇ ਹਾਂ ਵੀ ਸਾਨੂੰ ਇਨਸਾਫ ਦਿਓ, ਉਹਦਾ ਇਨਸਾਫ ਮਿਲ ਨਹੀਂ ਰਿਹਾ।
ਹੂੰ
ਜੇ ਕੋਈ ਮੁੰਡੇ ਸਾਡੇ ਸਹੀ ਰਾਹ ਤੇ ਚੱਲ ਕੇ ਲੋਕਾਂ ਨੂੰ ਇਨਸਾਫ ਦਿਵਾਉਣ ਦੀ ਗੱਲ ਕਰਦੇ ਆ, ਉੱਤੇ ਪਰਚੇ ਦਰਜ ਹੋਈ ਜਾਂਦੇ ਆ। ਸੋ ਮੈਂ ਤੁਹਾਡੇ ਚੈਨਲ ਰਾਹੀਂ ਇਹੋ ਹੀ ਸਰਕਾਰ ਨੂੰ ਚੇਤਾਵਨੀ ਸਮਝ ਲਈ, ਅਪੀਲ ਸਮਝ ਲਈ ਕਿ ਸਿਆਣੇ ਬਣੋ।
ਜੀ
ਜਿਹਨੇ ਵੀ ਜੁਰਮ ਕੀਤਾ ਉਹਦਾ ਕੁਦਰਤ ਜਿਹੜੀ ਆ ਕੱਖ ਨਹੀਂ ਰਹਿਣ ਦਿੰਦੀ। ਜੇ ਤੁਸੀਂ ਧੱਕਾ ਕਰ ਰਹੇ ਹੋ, ਤੁਸੀਂ ਆ ਜਿਹੜੇ ਪਰਚੇ ਦਰਜ ਕਰ ਰਹੇ ਹੋ, ਇਹ ਬੱਚੇ ਕੋਲੋਂ ਪੁੱਛ ਲਓ, ਉਹ ਬੱਚਾ ਵੀ ਕਹਿ ਰਿਹਾ ਵੀ ਭਾਨੇ ਸਿੱਧੂ ਤੇ ਪਰਚਾ ਜਿਹੜਾ ਗਲਤ ਦੇ ਰਹੀ ਹੈ ਸਰਕਾਰ, ਤੇ ਤੁਸੀਂ ਸੁੱਤੇ ਪਏ।
ਹੂੰ ਹੂੰ
ਸੋ ਲੋਕਾਂ ਨੇ ਹਮਦਰਦੀ ਆ ਲੋਕਾਂ ਦੀ, ਜਿਹਦੇ ਨਾਲ ਧੱਕਾ ਹੁੰਦਾ ਨਾ ਐਟੋਮੈਟਿਕਲੀ ਉਹਦੇ ਨਾਲ ਲੋਕ ਖੜ ਜਾਂਦੇ ਹੁੰਦੇ ਆ।
ਹੂੰ ਜੀ
ਸੋ ਮੇਰੀ ਇਹੋ ਹੀ ਅਪੀਲ ਹੈ ਕਿ ਸਿਆਣੇ ਬਣੋ, ਰੱਬ ਤੋਂ ਡਰੋ।
ਹੂੰ
ਜੇ ਤੁਸੀਂ ਸਿਆਣੇ ਨਾ ਬਣੇ, ਤੁਹਾਡਾ ਵੀ ਦੁਨੀਆ ਦੇ ਨਕਸ਼ੇ ਤੋਂ ਨਾਂ ਜਿਹੜਾ ਖਤਮ ਹੋ ਜਾਣਾ।
ਬਿਲਕੁਲ, ਸੋ ਜਿਸ ਤਰ੍ਹਾਂ ਭਾਣੇ ਸਿੱਧੂ ਦਾ ਇਸ ਟਾਈਮ ਜੋ ਮਾਹੌਲ ਬਣਿਆ ਹੋਇਆ ਹੈ, ਅਲੱਗ-ਅਲੱਗ ਐਫ ਆਈ ਆਰ ਉਸ ਤੇ ਅ, ਦਰਜ ਹੋ ਰਹੀਆਂ ਨੇ ਤੇ ਸਮਰਥਕ ਜਿਹੜੇ ਕਿ ਉਸ ਦੇ ਨਾਲ ਬਣੇ ਹੋਏ ਨੇ ਲਗਾਤਾਰ। ਸੋ Shiromani Akali Dal Amritsar Fateh Party ਦੇ ਅੱਜ ਕੌਮੀ ਪ੍ਰਧਾਨ ਵੀ ਉੱਥੇ ਪਹੁੰਚੇ ਸੀਗੇ ਤੇ ਵੱਖ-ਵੱਖ ਰਾਏ ਜਿਹੜੀ ਕੀ ਹੈ ਅ, ਰੱਖੀ ਸੀਗੀ।
ਜੀ ਚਲੋ।
ਸੋ ਬਿਲਕੁਲ ਸਾਡੇ ਨਾਲ ਅੱਜ ਜ਼ਿਲ੍ਹਾ ਪ੍ਰਧਾਨ ਜਸਵੰਤ ਸਿੰਘ ਚੀਮਾ ਨੇ ਵੀ ਆਪਣੀ ਰਾਏ ਰੱਖੀ ਹੈ ਕਿ ਜੋ ਭਾਣਾ ਸਿੱਧੂ ਦੇ ਨਾਲ ਬੀਤ ਰਿਹਾ ਇਸ ਟਾਈਮ, ਸਭ ਦੇ ਵੱਖ-ਵੱਖ ਆਪਣੇ ਆਪਣੇ ਅ, ਜੋ ਕਹਿ ਦਈਏ ਬਿਆਨਬਾਜ਼ੀ ਹੈ, ਸਭ ਦੀ ਆਪਣੀ ਆਪਣੀ ਰਾਏ ਹੈ। ਸੋ ਕਿਤੇ ਨਾ ਕਿਤੇ ਭਾਣਾ ਸਿੱਧੂ ਦੇ ਹੱਕ ਵਿੱਚ ਕਾਫੀ ਸਮਰਥਕ ਜਿਹੜੇ ਕੀ ਹੈ ਸੜਕਾਂ ਤੇ ਉਤਰੇ ਹੋਏ ਨੇ। ਸੋ ਤੁਸੀਂ ਕੀ ਕਹਿਣਾ ਇਸ ਬਾਰੇ, ਤੁਸੀਂ ਵੀ ਕਮੈਂਟ ਬਾਕਸ 'ਚ ਕਮੈਂਟ ਕਰਕੇ ਆਪਣੀ ਰਾਏ ਦੇ ਸਕਦੇ ਹੋ। ਇੱਦਾਂ ਦੀਆਂ ਹੋਰ ਅਪਡੇਟਸ ਦੇ ਨਾਲ ਬਣੇ ਰਹਿਣ ਲਈ ਦੇਖਦੇ ਰਹੋ AVP news Punjab.